Mera Satgur Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਸੋ ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਕਰਨ। ਸੋ ਪਿਆਰਿਓ, ਆਪਾਂ ਅੱਜ ਸਿਹਤ ਬਾਰੇ ਕੁਝ ਚੀਜ਼ਾਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਸਿਹਤ ਨੂੰ ਲੈ ਕੇ ਕੁਝ ਬੇਨਤੀਆਂ ਜਿਹੜੀਆਂ ਨੇ ਆਪਾਂ ਅੱਜ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਰਹਿਮਤ ਪਿਆਰਿਓ ਉਹਨਾਂ ਤੇ ਵਰਤਦੀ ਹੈ ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਹੋ ਜਾਂਦੇ ਨੇ। ਪਹਿਲਾਂ ਵੀ ਕਈ ਵਾਰੀ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਕਿ ਜਿੱਥੇ ਆਪਾਂ ਆਪਣੀ ਸਿਹਤ ਦਾ ਖਿਆਲ ਰੱਖਦੇ ਹਾਂ ਤੇ ਉੱਥੇ ਆਪਾਂ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖੀਏ ਵੀ ਅਸੀਂ ਕਿਤੇ ਨਾ ਕਿਤੇ ਗਲਤ ਨਾ ਹੋਈਏ। ਸਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਹਾਲਾਂਕਿ ਇਸ ਚੀਜ਼ ਬਾਰੇ ਵੀ ਧਿਆਨ ਰੱਖੀਏ ਕਿ ਅਸੀਂ ਆਪਣੇ ਆਪ ਦੇ ਵਿੱਚ ਵੱਡੇ ਪੱਧਰ ਤੇ ਧਿਆਨ ਦਈਏ, ਆਪਣੀ ਸਿਹਤ ਦਾ ਆਪਾਂ ਧਿਆਨ ਵੀ ਰੱਖੀਏ। ਅਸੀਂ ਬਹੁਤ ਧਿਆਨ ਰੱਖਦੇ ਹਾਂ, ਬਹੁਤੇ ਸਾਡੇ ਚੋਂ ਇਹੋ ਜਿਹੇ ਨੇ ਜਿਹੜੇ ਧਿਆਨ ਹੀ ਨਹੀਂ ਰੱਖਦੇ। ਤੇ ਮੈਂ ਵਿਸ਼ੇ ਚੋਂ ਬਾਹਰ ਨਿਕਲ ਕੇ ਇੱਕ ਬੇਨਤੀ ਕਰਦੇ ਹਾਂ ਪਿਆਰਿਓ, ਬਿਮਾਰੀਆਂ ਇੰਨੀਆਂ ਚਿੰਬੜਨੀਆਂ, ਬਿਮਾਰੀਆਂ ਦਾ ਇੰਨਾ ਵੱਧ ਜਾਣਾ, ਇੰਨਾ ਵੱਡਾ ਖਦਸ਼ਾ ਕਿਤੇ ਨਾ ਕਿਤੇ ਇਹ ਵੀ ਹੈ ਸਾਡੀ ਲਾਪਰਵਾਹੀ। ਅਸੀਂ ਘੰਟਿਆਂ ਦਾ ਕੰਮ ਮਿੰਟਾਂ 'ਚ ਭਾਲਦੇ ਹਾਂ ਤੇ ਮਿੰਟਾਂ ਦੇ ਵਿੱਚ ਹੋਣ ਵਾਲਾ ਕੰਮ ਕਿਤੇ ਨਾ ਕਿਤੇ ਬਹੁਤ ਦੁੱਖ ਵੀ ਦਿੰਦਾ ਹੈ, ਸਾਨੂੰ ਬਹੁਤ ਵੱਡਾ ਦੁੱਖ ਦਿੰਦਾ ਹੈ, ਬਹੁਤ ਬਹੁਤੀਆਂ ਬਿਮਾਰੀਆਂ ਨੂੰ ਸੱਦਾ ਦੇ ਦਿੰਦਾ ਹੈ। ਵੱਡੇ ਪੱਧਰ 'ਤੇ ਆਪਾਂ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਖੁਦ ਸੱਦਾ ਦੇ ਰਹੇ ਹਾਂ। ਇਹ ਸਭ ਤੋਂ ਵੱਡੀ ਚੀਜ਼ ਹੈ। ਮੈਂ ਇਸ ਕਰਕੇ ਬੇਨਤੀਆਂ ਕਰ ਰਿਹਾ ਸਾਧ ਸੰਗਤ, ਥੋੜ੍ਹਾ ਜਿਹਾ ਸਮਝਿਓ ਇਸ ਗੱਲ ਨੂੰ, ਥੋੜ੍ਹਾ ਜਿਹਾ ਵਿਚਾਰਿਓ ਇਸ ਗੱਲ ਨੂੰ। ਕਿਤੇ ਨਾ ਕਿਤੇ ਸਾਨੂੰ ਜਿਹੜਾ ਹੈ ਉਹ ਸੋਚਣਾ ਪਵੇਗਾ, ਵਿਚਾਰਨਾ ਪਵੇਗਾ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਮਤ ਪਿਆਰਿਓ ਉਹਨਾਂ ਤੇ ਵਰਤਦੀ ਹੈ ਜਿਹੜੇ ਆਪ ਗੁਰੂ ਤੇ ਭਰੋਸਾ ਕਰਕੇ ਚੱਲਦੇ ਨੇ, ਜਿਹੜੇ ਆਪਣੇ ਆਪ ਦੇ ਵਿੱਚ ਵੀ ਪ੍ਰਪੇਅਰ ਹੁੰਦੇ ਨੇ। ਸਤਿਗੁਰ ਨੇ ਕਿਹਾ ਵੀ ਨਿਰਾ ਪੁਰਾ ਜਿਹੜਾ ਹੈ ਤੇ ਦੂਸਰੇ ਤੇ ਵਿਸ਼ਵਾਸ ਕਰਕੇ ਨਹੀਂ ਚੱਲਣਾ, ਕੁਝ ਆਪ ਵੀ ਪ੍ਰਪੇਅਰ ਰਹਿਣਾ ਹੈ, ਆਪਣੇ ਆਪ ਨੂੰ ਵੀ ਪ੍ਰਪੇਅਰ ਕਰਨਾ ਹੈ। ਹਾਲਾਂਕਿ ਬਿਮਾਰੀਆਂ ਦਾ ਜਿਹੜਾ ਕਾਰਨ ਹੈ ਉਹ ਕਿਤੇ ਨਾ ਕਿਤੇ ਅਸੀਂ ਖੁਦ ਵੀ ਹਾਂ ਤੇ ਸਾਡੀ ਲਾਪਰਵਾਹੀ ਦੇ ਕਾਰਨ ਇਹ ਬਿਮਾਰੀਆਂ ਸਾਨੂੰ ਚਿੰਬੜੀਆਂ ਹੋਈਆਂ ਨੇ। ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਅਸੀਂ ਗੁਰੂ ਤੋਂ ਵੀ ਭਰੋਸਾ ਬਣਾਉਣ ਦੇ ਵਿੱਚ ਅਸਫਲ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਤੋਂ ਭਰੋਸਾ ਜਿਹੜਾ ਹੈ ਅਸੀਂ ਥਿੜਕਾਇਆ ਹੈ। ਸਤਿਗੁਰੂ ਦੀ ਪਾਵਨ ਬਾਣੀ ਤੋਂ ਭਰੋਸਾ ਜਿਹੜਾ ਅਸੀਂ ਚੱਕ ਲਿਆ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਭਰੋਸਾ ਅਸੀਂ ਜ਼ਰੂਰ ਤੋੜਿਆ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਗੁਰਮੁਖ ਪਿਆਰਿਓ, ਅਸੀਂ ਆਪਣੇ ਘਰਾਂ ਦੇ ਵਿੱਚ ਵੇਖਦੇ ਹਾਂ, ਜ਼ਿਆਦਾਤਰ ਅਸੀਂ ਪਲਾਸਟਿਕ ਦੇ ਭਾਂਡੇ ਵਰਤਦੇ ਹਾਂ। ਥੋੜ੍ਹਾ ਜਿਹਾ ਬਿਮਾਰੀਆਂ ਲੱਗਣ ਦਾ ਕਾਰਨ ਮੈਂ ਮੈਂਸ਼ਨ ਕਰਦੇ ਹਾਂ, ਪਲਾਸਟਿਕ ਦੇ ਭਾਂਡਿਆਂ ਦੇ ਨਾਲ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਇੱਕ ਚਾਹ ਪੋਣੀ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਹੈ, ਜਿਹੜੇ ਪਲਾਸਟਿਕ ਦੀ ਚਾਹ ਪੋਣੀ ਦਾ ਇਸਤੇਮਾਲ ਕਰਦੇ ਨੇ ਉਹ ਅਨੇਕਾਂ ਬਿਮਾਰੀਆਂ ਨੂੰ ਸੱਦਾ ਦਿੰਦੇ ਨੇ। ਅਨੇਕਾਂ ਬਿਮਾਰੀਆਂ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਨੇ, ਉਹ ਇਹ ਸਮਝ ਲੈਣ ਕਿ ਅਨੇਕਾਂ ਬਿਮਾਰੀਆਂ ਉਹਨਾਂ ਨੇ ਘਰ ਦੇ ਵਿੱਚ ਬੁਲਾ ਲਈਆਂ ਨੇ। ਤੇ ਇਹ ਗੱਲ ਯਾਦ ਰੱਖਿਓ ਵੀ ਅਨੇਕਾਂ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਖੁਦ ਸੱਦਾ ਦਿੱਤਾ ਹੈ। ਜਿਹੜੀ ਪਲਾਸਟਿਕ ਹੈ ਨਾ, ਉਹ ਗਰਮ ਜਦੋਂ ਘੁਲਦੀ ਹੈ ਵਿੱਚ ਗਰਮ ਪਦਾਰਥ ਦੇ, ਤਰਲ ਪਦਾਰਥ ਦੇ, ਤਾਂ ਉਹ ਅੰਦਰ ਜਾਂਦੀ ਹੈ ਤੇ ਅਨੇਕਾਂ ਬਿਮਾਰੀਆਂ ਨੂੰ ਉਹ ਸੱਦਾ ਦਿੰਦੀ ਹੈ। ਉਹ ਤੋਂ ਬਚੀਏ। ਹਾਲਾਂਕਿ ਜੋ ਸਟੀਲ ਦੀ ਚਾਹ ਪੁਣਨੀ ਹੈ ਉਹ ਅਸੀਂ ਵਰਤੀਏ। ਕਈ ਲੋਕ ਕਹਿੰਦੇ ਜੀ ਐਂ ਥੋੜ੍ਹੀ ਹੁੰਦਾ ਜੀ, ਇਹ ਤਾਂ ਜਿੰਨੇ ਮਰਜ਼ੀ ਵਹਿਮ ਨੇ ਜੀ, ਜਿੰਨੇ ਮਰਜ਼ੀ ਕਰ ਲਓ ਜੀ, ਐਂ ਨਹੀਂ ਹੁੰਦਾ, ਉਹ ਨਹੀਂ ਹੁੰਦਾ ਤੇ ਐਵੇਂ ਨਹੀਂ ਹੁੰਦਾ, ਤੇ ਇੱਦਾਂ ਦੀਆਂ ਵਹਿਮਬਾਜ਼ੀਆਂ ਜੇ ਵੋ, ਮਤਲਬ ਬਹੁਤ ਕੁਝ ਲੋਕ ਸੋਚਦੇ ਆ ਜੀ, ਇੱਦਾਂ ਦਾ ਬਹੁਤ ਕੁਝ ਸਾਰੇ ਲੋਕ ਜਿਹੜੇ ਨੇ ਉਹ ਆਪਣੀ ਆਪਣੀਆਂ ਵਿਚਾਰ ਧਾਰਾਵਾਂ ਦਿੰਦੇ ਨੇ। ਪਰ ਆਖਰ ਮੈਂ ਇੱਕ ਬੇਨਤੀ ਜਿਹੜੀ ਆ ਜ਼ਰੂਰ ਸਾਂਝੀ ਕਰ ਦੇਵਾਂ ਪਿਆਰਿਓ ਕਿ ਸਿਹਤ ਨਾਲ ਖਿਲਵਾੜ ਅਸੀਂ ਖੁਦ ਕਰਦੇ ਹਾਂ। ਅਸੀਂ ਉਹ ਕਿੰਨਾ ਕੁਝ ਖਾਂਦੇ ਹਾਂ, ਕਿੰਨਾ ਕੁਝ ਜਿਹੜਾ ਅਸੀਂ ਧਾਰਨ ਕਰ ਰਹੇ ਹਾਂ, ਜਿਹੜਾ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੂੰ ਸੱਦਾ ਦੇ ਕੇ ਬਣਾਇਆ ਗਿਆ। ਕਿੰਨੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਕੱਛਾਂ ਦੇ ਵਿੱਚ ਹੱਥ ਲਾ ਲਾ ਕੇ ਗੋਲ ਗੱਪਿਆਂ ਨੂੰ ਲਾਉਣਾ ਤੇ ਉਹ ਸਾਰੀਆਂ ਚੀਜ਼ਾਂ ਪੈਰਾਂ ਨਾਲ ਮੱਧਿਆ ਹੋਇਆ ਪੇਠਾ, ਪੈਰਾਂ ਨਾਲ ਮੱਧੇ ਹੋਏ ਆਲੂ ਗੋਲ ਗੱਪਿਆਂ ਦੇ ਵਿੱਚ ਪਾ ਪਾ ਕੇ ਖਾ ਰਹੇ ਹਾਂ, ਤੇ ਉਹਨਾਂ ਚੀਜ਼ਾਂ ਤੇ ਕਦੇ ਅਸੀਂ ਗੌਰ ਕੀਤਾ ਆ? ਬਿਲਕੁਲ ਨਹੀਂ ਨਾ ਕੀਤਾ। ਤੇ ਹਾਲਾਂਕਿ ਉਹ ਚੀਜ਼ਾਂ ਜੋ ਬਾਜ਼ਾਰ ਦੇ ਵਿੱਚ ਅਸੀਂ ਵੇਖ ਰਹੇ ਹਾਂ, ਵੇਖਣ ਨੂੰ ਤੇ ਫਰੈਸ਼ ਜਾਪ ਰਹੀਆਂ ਨੇ, ਵੇਖਣ ਨੂੰ ਲੱਗ ਰਿਹਾ ਵੀ ਇਹ ਬਹੁਤ ਵਧੀਆ ਨੇ, ਪਰ ਉਹਨਾਂ ਚੀਜ਼ਾਂ ਦੀ ਬਣਤਰ ਕਿਵੇਂ ਹੋਈ ਆ, ਪਿੱਛੋਂ ਕਿਵੇਂ ਬਣੀਆਂ ਨੇ, ਕਿਹਨੇ ਤਿਆਰ ਕੀਤੀਆਂ, ਕਿਸ ਢੰਗ ਨਾਲ ਤਿਆਰ ਕੀਤੀਆਂ, ਕਦੇ ਸੋਚਿਆ?
ਮੈਂ ਵੇਖ ਰਿਹਾ ਸੀ ਇੱਕ ਵੀਡੀਓ ਵਾਇਰਲ ਹੋਈ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਵਾਇਰਲ ਹੋਈ। ਜਿਹੜੇ ਆਪਾਂ ਮਿਠਾਈਆਂ ਖਾਂਦੇ ਆ ਨਾ, ਉਹ ਇੱਦਾਂ ਫਰਸ਼ ਤੇ ਰੱਖ ਕੇ ਮਿਠਾਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਕੱਚੀਆਂ, ਬਾਅਦ ਵਿੱਚ ਉਹਨਾਂ ਨੂੰ ਬਣਾਇਆ ਜਾ ਰਿਹਾ ਹੈ ਤੇ ਰਸਗੁੱਲੇ, ਗੁਲਾਬ ਜਾਮਣਾ ਇੱਦਾਂ ਖੁੱਲ੍ਹੇ 'ਚ ਪਾ ਕੇ ਟੱਬ ਦੇ ਵਿੱਚ ਰੱਖੇ ਜਾ ਰਹੇ ਨੇ, ਉਹਦੇ ਵਿੱਚ ਚੂਹੇ ਤਾਰੀਆਂ ਲਾ ਰਹੇ ਨੇ। ਕਿੱਦਾਂ ਸਿਹਤ ਨਾਲ ਖਿਲਵਾੜ ਹੋ ਰਿਹਾ ਤੇ ਇੱਕ ਪੇਠੇ ਦੀ ਮਠਿਆਈ ਤਿਆਰ ਕੀਤੀ ਜਾ ਰਹੀ ਹੈ, ਉਹਦੇ ਵਿੱਚ ਬੰਦਾ ਮੂੰਹ ਧੋ ਰਿਹਾ, ਕੁਰਲੀ ਕਰ ਰਿਹਾ ਤੇ ਅਸੀਂ ਵੇਖ ਰਹੇ ਹਾਂ ਖੀਰੇ ਪੈਕ ਕੀਤੇ ਜਾਂਦੇ ਨੇ ਲਿਫਾਫਿਆਂ ਦੇ ਵਿੱਚ, ਖੀਰਿਆਂ ਨੂੰ ਥੁੱਕ ਲਾ ਕੇ ਪੈਕ ਕੀਤਾ ਜਾਂਦਾ। ਔਰ ਇੱਥੇ ਹੋਰ ਇੱਕ ਗੱਲ ਬੜੀ ਨੋਟ ਕਰਨ ਵਾਲੀ ਹੈ, ਪਿਛਲੀ ਵਾਰ ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਰਸਾਂ ਨੂੰ ਥੁੱਕ ਲਾ ਕੇ ਪੈਕਟਾਂ ਦੇ ਵਿੱਚ ਪੈਕ ਕੀਤਾ ਜਾਂਦਾ ਹੈ। ਤੇ ਦੂਸਰੀ ਤਰਫ ਜੇ ਆਪਾਂ ਵੇਖੀਏ ਪੈਸੇ, ਪੈਸਿਆਂ ਨੂੰ ਲੋਕ ਥੁੱਕ ਲਾਉਂਦੇ, ਬੜੀ ਗੰਦੀ ਆਦਤ ਹੈ ਜੀ ਲੋਕਾਂ ਨੂੰ, ਤੇ ਕਿਸੇ ਨੂੰ ਕਿਸ ਤਰ੍ਹਾਂ ਦੀ ਕੋਈ ਬਿਮਾਰੀ ਹੈ, ਤੇ ਜਦੋਂ ਪੈਸੇ ਸਾਡੇ ਤੱਕ ਪਹੁੰਚਦੇ ਨੇ ਤੇ ਉਹ ਅਸੀਂ ਉਹ ਤੋਂ ਚੀਜ਼ ਤੋਂ ਜਿਹੜਾ ਹੈ ਇਨਫੈਕਟਡ ਹੁੰਦੇ ਆ। ਮੈਂ ਨਹੀਂ ਕਹਿ ਰਿਹਾ ਵੀ ਅਸੀਂ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਛੱਡ, ਧਿਆਨ ਦਈਏ ਆਪਣੀ ਸਿਹਤ ਵੱਲ। ਜੇ ਸਿਹਤ ਤੰਦਰੁਸਤ ਕਰਨੀ ਹੈ ਤਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਅਸੀਂ ਜਿੱਥੇ ਆਪਣੇ ਆਪ ਨੂੰ ਪ੍ਰਪੇਅਰ ਕਰੀਏ, ਉੱਥੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਲੈ ਕੇ ਵੀ ਪ੍ਰਪੇਅਰ ਕਰੀਏ। ਪਾਤਸ਼ਾਹ ਕਹਿੰਦੇ ਨੇ ਜੇ ਤੂੰ ਜਾਗੇਂਗਾ, ਜਾਗ ਮਨਾ ਕਹਾ ਗਾਫਲ ਸੋਇਆ। ਤੇ ਪਾਤਸ਼ਾਹ ਨੇ ਇਸੇ ਕਰਕੇ ਕਿਹਾ ਵੀ ਜਾਗ, ਤੇਰੀ ਸਿਹਤ ਨਾਲ ਖਿਲਵਾੜ ਹੋ ਰਿਹਾ। ਹਰ ਕੋਈ ਬੰਦਾ ਜੇ ਸੋਚ ਲੇ ਵੀ ਨਹੀਂ ਯਾਰ ਮੈਂ ਇੱਦਾਂ ਨਹੀਂ ਕਰਨਾ ਕਿਸੇ ਨਾਲ, ਮੈਂ ਜੇ ਕਿਸੇ ਨਾਲ ਕਰੂੰਗਾ ਤਾਂ ਕੱਲ੍ਹ ਨੂੰ ਮੇਰੇ ਨਾਲ ਵੀ ਹੋਏਗਾ। ਪਾਤਸ਼ਾਹ ਕਹਿੰਦੇ ਨੇ ਇਕੱਲਾ ਨਿਰਾਪੁਰਾ ਸ਼ਕਤੀ ਦੇ ਵਿੱਚ, ਭਗਤੀ ਦੇ ਵਿੱਚ ਹੀ ਨਾ ਬੈਠਾ ਰਹੀਂ, ਕੁਝ ਬਾਹਰਲੀ ਦੁਨੀਆ ਬਾਰੇ ਵੀ ਜਿਹੜਾ ਹੈ ਚਿੰਤਨ ਕਰੀਂ, ਬਾਹਰਲੀ ਦੁਨੀਆ ਬਾਰੇ ਵੀ ਸੋਚੀਂ, ਬੰਦਗੀ ਕਰ, ਭਗਤੀ ਵੀ ਕਰ, ਸ਼ਕਤੀ ਵੀ ਲੈ, ਪਰ ਯਾਦ ਰੱਖੀਂ ਕੁਝ ਸੁਚੇਤ ਵੀ ਹੋ। ਜੇ ਹਰ ਇੱਕ ਬੰਦਾ ਇਸ ਗੱਲ ਨੂੰ ਸੋਚ ਲੇ ਤੇ ਮੈਂ ਕਹਿੰਦਾ ਪਿਆਰਿਓ ਯਾਦ ਰੱਖਿਓ ਦੁਨੀਆ ਦੇ ਵਿੱਚ ਅੱਧੇ ਕ੍ਰਾਈਮ ਘੱਟ ਜਾਣਗੇ। ਤੇ ਜੇ ਸਾਡੇ ਲੋਕ ਇਹਨਾਂ ਗੱਲਾਂ ਨੂੰ ਸੋਚਣ ਲੱਗ ਜਾਣ, ਵਿਚਾਰਨ ਲੱਗ ਜਾਣ, ਤੇ ਸੇਫ ਵਧੀਆ ਫੂਡ ਸਾਡੇ ਤੱਕ ਪਹੁੰਚੇ ਤੇ ਆਹ ਵਿੱਚ ਮਿਲਾਵਟਾਂ ਵਾਲਾ ਕੰਮ ਹੀ ਖਤਮ ਹੋ ਜਾਏ। ਹਰ ਕੋਈ ਬੰਦਾ ਜੇ ਸੋਚੇ ਵੀ ਨਹੀਂ ਮੇਰੇ ਬੱਚੇ ਵੀ ਖਾਣਗੇ, ਮੈਂ ਵੀ ਖਾਵਾਂਗਾ, ਮਿਲਾਵਟ ਕਰ ਕਿਹਦੇ ਵਾਸਤੇ ਰਿਹਾ ਤੇ ਮੇਰਾ ਕੱਲ੍ਹ ਨੂੰ ਕੱਖ ਨਹੀਂ ਰਹਿਣਾ ਜੇ ਮੈਂ ਇੱਦਾਂ ਕਰਾਂਗਾ। ਜੇ ਇੱਕ ਬੰਦਾ ਸੋਚ ਲੇ ਤੇ ਕੱਲ੍ਹ ਨੂੰ ਇਹ ਸਾਰੀ ਦੁਨੀਆ ਸਵਰ ਸਕਦੀ ਹੈ। ਇਸੇ ਕਰਕੇ ਪਾਤਸ਼ਾਹ ਕਿਹਾ ਵੀ ਜੇ ਤੂੰ ਪ੍ਰਪੇਅਰ ਹੋਵੇਂਗਾ, ਆਪਣੀ ਸਿਹਤ ਨੂੰ ਲੈ ਕੇ ਪ੍ਰਪੇਅਰ ਹੋ, ਇੱਕ ਪਰਮਾਤਮਾ ਦੇ ਨਾਮ ਨੂੰ ਲੈ ਕੇ ਪ੍ਰਪੇਅਰ ਹੋ, ਤੇ ਫਿਰ ਦੇਖੀਂ ਕਿਵੇਂ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।